ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਪੈਂਦਾ ਫਰੀਦਕੋਟ। ਤੇ ਬਾਈ ਕੋਲੇ ਤਿੰਨ ਨਗ ਵੱਛੀਆਂ ਦੇ ਆ, ਖੀਰੀਆਂ ਵੱਛੀਆਂ। ਵੱਛੀਆਂ ਰੰਗ ਪ੍ਰਿੰਟ ਦੇਖੋ, ਆਪਾਂ ਵੈਸੇ ਕੈਮਰਾ ਪਹਿਲਾਂ ਸਾਰੇ ਪਸ਼ੂਆਂ ਦੇ ਮਾਰ ਦਿੰਦੇ ਆ ਤੇ ਬਾਈ ਦੇ ਨਾਲ ਵੀ ਗੱਲਬਾਤ ਕਰਾਵਾਂਗੇ, ਸਾਰੀ ਡਿਟੇਲ ਆਪਾਂ ਲਵਾਂਗੇ ਇਹਨਾਂ ਦੀ। ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ, ਬਾਈ ਤੋਂ ਪੁੱਛਾਂਗੇ ਕਿਹੜੇ ਸੀਮਨ ਦੀਆਂ, ਕੀ ਰਿਕਾਰਡ ਹੈ ਇਹਨਾਂ ਦੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਕਿਸੇ ਭਰਾ ਸੱਜਣ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਵੀਰ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਲੈਂਦੇ ਆ ਵੀਰ ਤੋਂ ਜਾਣਕਾਰੀ ਸਾਰੀ, ਕਰਾਉਂਦੇ ਆ ਗੱਲਬਾਤ। ਤੇ ਹਾਂਜੀ, ਤੇ ਬਾਕੀ ਆਪਾਂ ਕਰਾਉਂਦੇ ਆ ਭਰਾ ਦੇ ਨਾਲ ਗੱਲਬਾਤ, ਪੁੱਛਦੇ ਆ। ਆਜੋ ਵੀਰੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬਾਈ, ਆਪਣਾ ਐਡਰੈਸ ਤੇ ਆਪਦਾ ਨਾਮ ਦੱਸੀ ਕਰਾਂ।
ਨਾਮ ਯਾਦਵਿੰਦਰ ਸਿੰਘ, ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਹੈ ਜੀ। ਤੇ ਜੈਤੋ ਪੈਂਦੀ ਹੈ, ਠੀਕ ਹੈ।
ਹਾਂਜੀ। ਇਹ ਆਪਣਾ ਬਰਗਾੜੀ ਦੇ ਲਾਗੇ ਹੀ ਹੈ ਜੀ, ਤਿੰਨ ਕਿਲੋਮੀਟਰ ਸਾਈਡ।
ਬਗਰਾ- ਬਰਗਾੜੀ ਵੀ ਬਿਲਕੁਲ ਨੇੜੇ ਹੈ।
ਹਾਂਜੀ।
ਤੇ ਕੋਟਕਪੂਰਾ ਆਪਣੇ ਤੋਂ ਕਿੰਨੇ ਕਿਲੋ?
ਕੋਟਕਪੂਰਾ ਚੌਦਾਂ ਕਿਲੋਮੀਟਰ ਹੈ।
ਚੌਦਾਂ ਕਿਲੋਮੀਟਰ ਕੋਟਕਪੂਰਾ ਰਹਿ ਜਾਂਦਾ ਤੇ ਬਰਗਾੜੀ ਵੀ ਦੋ ਤਿੰਨ ਕਿਲੋਮੀਟਰ ਹੈ।
ਹਾਂਜੀ। ਬਰਗਾੜੀ ਆਪਾਂ ਤੋਂ ਤਿੰਨ ਕਿਲੋਮੀਟਰ। ਹਾਂਜੀ, ਹਾਈਵੇ ਆਪਣਾ ਅੰਮ੍ਰਿਤਸਰ ਵਾਲਾ ਤਿੰਨ ਕਿਲੋਮੀਟਰ ਸਾਈਡ।
ਤੇ ਨਾਲ ਨਾਲ ਦੇ ਪਿੰਡ ਰਹਿ ਗਏ ਸਾਹੋ ਕੇ, ਬੰਬੀਹਾ, ਇਧਰੋਂ ਭਗਤਾ ਆ ਜਾਂਦਾ ਸਾਈਡ ਹੈ ਨਾ।
ਹਾਂਜੀ।
ਤੇ ਆਪਦਾ ਨੰਬਰ ਬੋਲ ਦੇ ਵੀਰੇ।
ਨੰਬਰ ਨੌਂ ਨੌਂ ਛੇ ਸੱਤ ਸੱਤ ਛੇ ਛੇ ਚਾਰ ਇੱਕ ਅੱਠ ਜੀ।
ਠੀਕ ਹੈ। ਤੇ ਵੀਰੇ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ?
ਤਿੰਨ ਆ ਜੀ।
ਤਿੰਨ?
ਹਾਂਜੀ।
ਠੀਕ ਹੈ। ਵਪਾਰ ਦਾ ਕੰਮ ਆ ਬਾਈ ਦਾ?
ਫੁੱਲ ਰਿਕਾਰਡ।
ਠੀਕ ਠੀਕ ਹੈ, ਠੀਕ ਹੈ।
ਹਾਂਜੀ, ਆਪਾਂ ਡਾਕਟਰੀ ਨਾਲ ਸਿੱਖਦਾ ਜੀ ਮੈਂ।
ਨਾਲ ਠੀਕ ਹੈ।
ਜੇ ਕੋਈ ਚੰਗੀ ਮਿਲ ਜਾਂਦੀ ਆ ਬਰੀਡ ਤਾਂ ਲੈ ਆਈ ਜੀ।
ਨਾਲ ਨਾਲ ਵੀਰ ਕਹਿੰਦਾ ਵੀ ਇਹ ਵੈਟਰਨਰੀ ਦਾ ਕੋਰਸ ਕਰਦਾ ਵੀਰ ਤੇ ਨੌਜਵਾਨ ਭਰਾ ਵਧੀਆ ਸੋਹਣਾ ਆਪਦਾ ਮਿਹਨਤ ਕਰਦਾ।
ਹਾਂਜੀ।
ਤੇ ਵੀਰੇ, ਫਿਰ ਜਿਹੜੀ ਪਹਿਲੇ ਨੰਬਰ ਤੇ ਵੱਛੀ ਖੜੀ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ।
ਹਾਂਜੀ।
ਕਿੰਨੀ ਇਹਦੀ ਉਮਰ ਹੈ ਤੇ ਕੀ ਡਿਟੇਲ ਹੈ ਜੀ?
ਇਹਦੀ ਉਮਰ ਲਗਭਗ ਸਾਢੇ ਸੱਤ ਮਹੀਨਿਆਂ ਦੀ ਹੈ।
ਇਹ ਸਾਢੇ ਸੱਤ ਮਹੀਨੇ ਦੀ ਉਮਰ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਹੈ ਵੀਰੇ?
ਇਹ ਜੀ ਪਾਈਪਰ ਦੀ ਹੈ ਜੀ। ਹਾਂ, ਫੁੱਲ ਰਿਕਾਰਡ ਆ ਜੀ ਆਪਣੇ ਕੋਲੇ, ਮਾਲਕਾਂ ਨੇ ਦੱਸਿਆ ਲੀਟਰ ਪੱਚੀ ਲੀਟਰ ਦੁੱਧ ਪਲੱਸ ਆ ਜੀ।
ਪਾਈਪਰ ਦੀ ਹੈ। ਠੀਕ ਹੈ। ਤੇ ਮਦਰ ਰਿਕਾਰਡ ਇਹਦਾ?
ਮੈਂ ਪੱਚੀ ਲੀਟਰ ਪਲੱਸ ਹੈ ਜੀ।
ਪੱਚੀ ਲੀਟਰ ਪਲੱਸ, ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਵੱਛੀ ਤਾਂ ਕਹਿੰਦੇ ਹੁੰਦੇ ਵੀ ਪਿੰਡ ਦਾ ਤਾਂ ਕਹਿੰਦੇ ਘੀਰਿਆਂ ਤੋਂ ਪਤਾ ਲੱਗ ਜਾਂਦਾ।
ਬਾਕੀ ਪ੍ਰਿੰਟ ਪ੍ਰਿੰਟ ਦੇਖ ਲਓ।
ਤੇ ਵੱਛੀ ਦੀ ਬਰੀਡ ਦੇਖੋ ਕਰਾਂ ਜੀ, ਬਰੀਡ ਤਾਂ ਫਿਰ ਮੂੰਹੋਂ ਹੀ ਬੋਲਦੀ ਆ।
ਹਾਂਜੀ।
ਲੈ ਖੋਲ ਲਿਆ, ਫਿਰ ਇੱਧਰ ਤੋਰਾ ਕਰਾਈਏ ਚੈੱਕ ਬਾਈ। ਤੇ ਬਾਈ ਕਹਿੰਦਾ ਵੀ ਠੀਕ ਹੈ।
ਮਾਲਕਾਂ ਨੇ ਪੱਚੀ ਲੀਟਰ ਪਲੱਸ ਦੱਸਿਆ ਜੀ ਨਾ, ਫੁੱਲ ਰਿਕਾਰਡ ਵਾਲੀ ਆਪਣੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਫੁੱਲ ਰਿਕਾਰਡ ਆ, ਮਾਲਕਾਂ ਨੇ ਜਿਵੇਂ ਆਪਾਂ ਨੂੰ ਡਿਟੇਲ ਦੱਸੀ ਆ ਵੀਰ ਕਹਿੰਦਾ ਉਵੇਂ ਆਪਾਂ ਉਹ ਰੋਕੀ ਮਾੜਾ ਥਣ ਵਿਖਾ ਦਈਏ ਕਰਾਂ ਦੀ।
ਹਾਂਜੀ।
ਥਣ ਝੋਲੀ ਦੀ ਤਾਂ ਕਿਆ ਬਾਤਾਂ ਹੀ ਆ ਸੱਜਣੋ, ਦੇਖੋ ਚਾਰ ਹੀ ਥਣ, ਵਾਧੂ ਫੋੜ ਛਾਂਗ ਭੂਰਾ ਨੀ ਗੀ। ਤੇ ਵੱਛੀ ਦਾ ਜਿਹੜਾ ਸਰੀਰ ਦਾ ਢਾਂਚਾ ਨਾ ਬਹੁਤ ਸੋਹਣਾ।
ਬਾਕੀ ਕੰਨ ਕੁੰਨ ਦਿਖਾਓ ਜੀ।
ਲੈ ਬਰੀਡ ਦੇਖੋ ਮਿੱਤਰੋ।
ਬਾਕੀ ਫਾਰਮ ਚੋਂ ਖੁੱਲੀਆਂ ਸੀ, ਆ ਦੇਖੋ ਦਾਗ ਦੂਗ ਕੋਈ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਖੁੱਲੀਆਂ ਲਈਆਂ, ਕਿਸੇ ਦੇ ਘਰੋਂ ਫਿਰਦੀਆਂ।
ਤੇ ਫਾਰਮ ਮੰਨ ਲਓ ਚਾਹੇ ਕਿਵੇਂ ਮੰਨ ਲਓ ਵੀ ਜਿਹਦੇ ਕੋਲੇ ਅੱਠ ਦਸ ਗਾਈਆਂ, ਫਾਰਮ ਹੀ ਹੁੰਦਾ ਬਾਈ ਆਪਣਾ ਆਪਦਾ, ਹੈ ਨਾ?
ਹਾਂਜੀ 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 ਹਾਂਜੀ। ਕੰਨ ਕੁੰਨ ਦਿਖਾਓ ਜੀ।
ਤੇ ਵੱਛੀ ਦੀ ਬਰੀਡ ਦੇਖੋ ਕਰਾਂ ਦੀ, ਕੰਨ ਦੇਖੋ, ਨਿੱਕਾ ਕੰਨ ਹੈ, ਗੋਲ ਤੇ ਬੋਦੀ ਵਾਲੀ ਵਹਿੜ ਆ।
ਬਾਕੀ ਆਪਾਂ ਫੁੱਲ ਰਿਕਾਰਡ ਦੇਵਾਂਗੇ ਜੀ ਨਾਲ।
ਤੇ ਸਾਢੇ ਸੱਤ ਮਹੀਨੇ ਉਮਰ ਆ ਤੇ ਮਦਰ ਕਾਰਡ ਬਾਈ ਕਹਿੰਦਾ ਵੀ ਪੱਚੀ ਪਲੱਸ ਆ, ਕੋਈ ਐ ਨਹੀਂ ਕੋਈ ਗਾਰੰਟੀ ਆ, ਬਾਈ ਕਹਿੰਦਾ ਆਪਣੇ ਕੋਲ ਫੁੱਲ ਰਿਕਾਰਡ ਆ।
ਹਾਂਜੀ ਹਾਂਜੀ।
ਤੇ ਲੈ ਚੱਲ ਵੀਰੇ ਅੰਦਰ ਨੂੰ। ਬਰੀਡ ਤਾਂ ਫਿਰ ਪੂਰੀ ਕਿਆ ਬਾਤਾਂ ਹੀ ਆ ਬਾਈ, ਰੰਗ ਚਮਕ ਬੱਚੀ ਦਾ, ਬਾਡੀ weight, ਕੋਈ ਐ ਨਹੀਂ ਕੋਈ ਲਿੱਸੀ ਜੀ ਨਹੀਂ, ਹੰਬੀ ਜੀ ਨਹੀਂ, ਤੇ ਪੂਰੇ ਐਂ ਚੰਗੇ ਢਾਂਚੇ ਵਾਲੀ ਵੱਛੀ ਹੈ। ਤੇ ਚਾਰ ਹੀ ਥਣ ਹੈ, ਕੋਈ ਦੂਰੋਂ ਦੀਂਹਦੇ ਆਏ ਨਹੀਂ ਕੋਈ ਦਾਗ ਪੂਰਾ ਪੂਰਾ ਨਾ ਹੋਈ ਹੈ, ਪੂਰੇ ਮੋਟੇ ਮੋਟੇ ਥਣ ਹੈ, ਚਾਰ ਥਣ ਹੈ, ਫੋਰ ਸ਼ੰਗ ਭੋਰਾ ਨਹੀਂ। ਤੇ ਇੱਧਰ ਨੂੰ ਕਰੀ ਮਾੜਾ ਫੇਸ ਬਈ ਬੱਚੀ ਦਾ, ਰੰਗ ਪ੍ਰਿੰਟ ਬੱਚੀ ਦਾ ਕਿਆ ਬਾਤਾਂ ਹੈ, ਜਾਤ ਬਰੀਡ ਤਾਂ ਪੂਰੀ ਹੈ ਫੁੱਲ।
ਆ ਜਾ ਫੱਟੇ।
ਸਾਢੇ ਸੱਤ ਮਹੀਨੇ ਉਮਰ ਹੈ ਤੇ ਮਦਰ ਕਾਰਡ ਬਾਈ ਕਹਿੰਦਾ ਵੀ ਪੱਚੀ ਪਲੱਸ ਹੈ। ਤੇ ਵੀਰੇ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਹਾਂ?
ਬਸ ਛੋਟਾ ਜਿਹਾ ਭਾਈ ਹੈ ਜੀ, ਆਪਾਂ ਉੱਨੀ ਹਜ਼ਾਰ ਚੋਂ ਮਾਨਤਾਨ ਕਰ ਦੇਣੀ ਜੀ।
ਠੀਕ ਹੈ, ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਉੱਨੀ ਹਜ਼ਾਰ ਰੁਪਏ ਦੇ ਵਿੱਚੋਂ ਆਪਾਂ ਮਾਨਤਾਨ ਕਰ ਦਾਂਗੇ।
ਹਾਂਜੀ।
ਫੁੱਲ ਬਰੀਡ ਵਾਲੀ ਵੱਛੀ ਹੈ ਤੇ ਜਾਤ ਪਾਤ ਤਾਂ ਓਕੇ ਦੀ ਰਿਪੋਰਟ ਆ, ਥਣ ਝੋਲੀ ਦੀ ਪਾਸ ਆ। ਬਾਕੀ ਤੁਸੀਂ ਆ ਕੋਲੇ ਆ ਕੇ ਨੈਕ ਭਰ ਕਰਕੇ ਆਪਦਾ ਸੌਦਾ ਖਰੀਦਣਾ। ਵੱਛੀ 'ਚ ਕੋਈ ਕਮੀ ਨਹੀਂ, ਬਰੀਡ ਵੀ ਫੁੱਲ ਹੈ ਤੇ ਭਾਅ ਵੀ ਬਾਈ ਦਾ ਬਿਲਕੁਲ ਜੈਨੂਅਨ ਜਿਹਾ। ਤੇ ਬਾਈ ਫਿਰ ਦੋ ਨੰਬਰ ਤੇ ਜਿਹੜੀ ਵੱਛੀ, ਇਹਦੀ ਕਿੰਨੀ ਉਮਰ ਹੈ, ਕੀ ਡਿਟੇਲ?
ਇਹਦੀ ਛੇ ਮਹੀਨੇ ਦੇ ਲਗਭਗ ਵੀਹ ਕੁ ਦਿਨ ਦੀ ਉਮਰ ਹੈ ਜੀ, ਮਾਲਕਾਂ ਨੇ ਦੱਸਿਆ।
ਛੇ ਮਹੀਨੇ ਤੇ ਵੀਹ ਕੁ ਦਿਨ ਦੇ ਲਗਭਗ, ਵੀ ਸਵਾ ਕਿ ਛੇ ਮਹੀਨੇ ਦੀ ਉਮਰ ਆ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਇਹਦਾ ਕੋਈ ਪਤਾ ਵੀ ਕਿਹੜੇ ਸੀਮਨ ਦੀ ਹੈ?
ਹਾਂਜੀ, ਡੈਨਮਾਰਕ ਚਾਲੀ ਇੱਕ ਵੀਹ ਦੀ ਹੈ ਜੀ।
ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਹੈ।
ਹਾਂਜੀ ਹਾਂਜੀ, ਆਪਾਂ ਫੁੱਲ ਰਿਕਾਰਡ ਦੇਵਾਂਗੇ ਜੀ।
ਠੀਕ ਠੀਕ ਹੈ, ਤੇ ਮਦਰ ਕਾਰਡ ਇਹਦਾ ਬਾਈ?
ਹਾਂਜੀ। ਇਹਦਾ ਬਾਈ ਪਲੱਸ ਦੱਸਿਆ ਸੀ ਉਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਮਾਲਕਾਂ ਦੇ ਦੱਸਣ ਤੇ ਆਈ।
ਲਓ ਵੀ ਸੱਜਣੋ, ਲੈ ਖੋਲ ਲਿਆ ਫਿਰ ਬਾਈ, ਇੱਧਰ ਨੂੰ ਕਰਿਆ ਲਿਆ। ਪਹਿਲੇ ਨੰਬਰ ਤੇ ਜਿਹੜੀ ਵੱਛੀ ਵਿਖਾਈ ਹੈ ਮਿੱਤਰੋ, ਮੂਰਤ ਵਰਗੀ ਵੱਛੀ ਹੈ, ਬਹੁਤ ਸੋਹਣਾ ਰੰਗ ਚਮਕ।
ਆ ਲਓ ਜੀ।
ਆਹ ਦੇਖੋ ਦੋ ਨੰਬਰ ਤੇ ਵੱਛੀ, ਬਾਈ ਕਹਿੰਦਾ ਵੀ ਛੇ ਮਹੀਨੇ ਤੇ ਵੀਹ ਦਿਨ ਦੇ ਲਗਭਗ ਇਹਦੀ ਉਮਰ ਆ।
ਹਾਂ, ਛੇ ਮਹੀਨੇ ਦੇ ਵੀਹ ਦਿਨ ਦੀ ਲਗਭਗ ਆ।
ਲੈ ਚੱਲ ਵੀਰੇ। ਤੇ ਡੈਨਮਾਰਕ ਦੇ ਚਾਲੀ ਇੱਕ ਵੀਹ ਦੀ ਆ ਬਾਈ ਕਹਿੰਦਾ। ਰੋਕੀ ਬਾਈ, ਆਪਾਂ ਥਣ ਕਰਾ ਦਈਏ ਚੈੱਕ। ਲਓ ਵੀ ਸੱਜਣੋ, ਚਾਰ ਹੀ ਥਣ ਹੈ ਨਾ ਬਾਈ? ਫੋਰ ਸ਼ੰਗ ਭੂਰਾ ਨੀ ਗੀ, ਚਾਰ ਹੀ ਥਣ ਹੈ।
ਹਾਂਜੀ, ਚਾਰ, ਕੋਈ ਫੋਰ ਛਾਂਗ ਨਹੀਂ ਜੀ। ਹਾਂਜੀ।
ਤੇ ਬੱਚੀ ਦੀ ਵੇਲ ਵੂਲ ਹੈ ਜਿਹੜੀ, ਲੈਂਥ ਲੂੰਥ ਆ ਪੂਰੀ ਫੁੱਲ ਹੈ, ਜਾਤ ਬਰੀਡ ਵੀ ਪੂਰੀ ਹੈ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ।
ਬਾਕੀ ਦੰਦ ਚੈੱਕ ਕਰਵਾਉਣੇ, ਖੀਰੀ ਹੈ ਜੀ।
ਹਾਂ, ਚੰਦਾ ਕਰਾ ਦੇ ਚੈੱਕ ਬਾਈ। ਬੱਚਾ ਹੀ ਆ ਬਾਈ, ਖੀਰਾ ਹੀ ਆ ਇਹ। ਹਾਂ, ਖੀਰੀ ਹੈ, ਖੀਰੀ ਹੈ, ਖੀਰੀ ਹੈ, ਇਹ ਤਾਂ ਬੱਚਾ ਹੀ ਆ। ਛੇ ਮਹੀਨੇ ਤੇ ਵੀਹ ਕੁ ਦਿਨ ਦੇ ਲਗਭਗ ਬਾਈ ਕਹਿੰਦਾ ਉਮਰ ਹੈ। ਤੇ ਡੈਨਮਾਰਕ ਦੇ ਚਾਲੀ ਇੱਕ ਵੀਹ ਦੀ ਵੱਛੀ ਹੈ ਤੇ ਥਣ ਝੋਲੀ ਦੀ ਵੀ ਪਾਸ ਆ, ਸੋਹਣਾ ਰੰਗ ਚਮਕ ਦਮਕ ਪੂਰੀ ਫੁੱਲ ਆ, ਬੇਲ ਬੂਲ ਬਹੁਤ ਆ ਵੱਛੀ ਦੀ। ਤਿੰਨੇ ਜਾਂ ਤਿੰਨ ਵੱਛੀਆਂ ਵੀਰ ਕੋਲੇ, ਤਿੰਨੇ ਪੂਰੀਆਂ ਬਰੀਡ ਵਾਲੀਆਂ ਵੱਛੀਆਂ, ਬਰੀਡ ਦੀ ਕੋਈ ਕਮੀ ਨਹੀਂ। ਤੇ ਵੱਛੀ ਹੁਣ ਜਿਵੇਂ ਪਹਿਲੇ ਨੰਬਰ ਤੇ ਜਿਹੜੀ ਆਪਾਂ ਵੱਛੀ ਵਿਖਾਈ ਆ, ਮੰਨ ਕੇ ਚਲੋ ਤਿੰਨ ਚਾਰ ਤਿੰਨ ਕੁ ਮਹੀਨਿਆਂ ਨੂੰ ਵੱਛੀ ਨੇ ਸੀਮਨ ਲੈਣ ਵਾਲੀ ਹੋ ਜਾਣਾ, ਹੈਨਾ?
ਹਾਂਜੀ ਹਾਂਜੀ ਹਾਂਜੀ।
ਜੇ ਇੱਕ ਗੱਟਾ ਇੱਕ ਗੱਟਾ ਫੀਡ ਦਾ ਉਹਦੇ ਅੰਦਰ ਗਿਆ ਤੇ ਉਹਨੇ ਵਹਿੜ ਬਣ ਜਾਣਾ, ਜਾਣੀ ਕਿ ਸੇਵਾ ਦੇ ਨਾਲ ਹੀ ਆ।
ਸੇਵਾ ਨਾਲ ਤਾਂ ਦੋ ਮਹੀਨਿਆਂ 'ਚ ਹੀ ਹੋ ਜੂਗੀ ਜੀ। ਹਾਂਜੀ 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 ਹਾਂਜੀ। ਬਾਈ ਛੋਟੇ ਛੋਟੇ ਭਾ ਬਾਈ ਜੀ, ਬਾਕੀ ਭੈਣ ਭਰਾਵਾਂ ਵਾਸਤੇ।
ਹਾਂ, ਹੁਣ ਆਹ ਜਿਹੜੀਆਂ ਵੱਛੀਆਂ ਹੁਣ ਆਹ ਸਾਂਭਦੀਆਂ ਤੇ ਵਹਿੜਾਂ ਬਣ ਜਾਣਗੀਆਂ ਚੜ੍ਹਦੇ ਸਿਆਲ ਨੂੰ, ਹੈਨਾ?
ਹਾਂਜੀ।
ਤੇ ਤਿੰਨ ਨੰਬਰ ਦਾ ਇਹਦੀ ਦੋ ਦੋ ਨੰਬਰ ਦੀ ਡਿਮਾਂਡ ਦੱਸ ਦੇ ਵੀਰੇ।
ਇਹਦਾ ਬਈ ਨਾਰਮਲ ਜਿਹਾ ਆਪਾਂ ਆਪਾਂ ਪੰਦਰਾਂ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਾਈ ਜੀ।
ਪੰਦਰਾਂ ਹਜ਼ਾਰ ਚ ਮਾਨਤਾਨ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਬਾਈ ਕਹਿੰਦਾ ਵੀ ਆਪਣੇ ਰੇਟ ਆ ਜਿਹੜੇ ਬਿਲਕੁਲ ਨਾਰਮਲ ਜੇ ਆ, ਪੰਦਰਾਂ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਤੁਹਾਡਾ ਮਿੱਤਰੋ ਹੋ ਜਾਊਗਾ ਦੋ ਨੰਬਰ ਤੇ ਵੱਛੀ ਦਾ। ਤੇ ਹੁਣ ਆ ਜਾਂਦੇ ਆਪਾਂ ਤਿੰਨ ਨੰਬਰ ਤੇ। ਤਿੰਨ ਨੰਬਰ ਤੇ ਜਿਹੜੀ ਵੱਛੀ ਬਾਈ, ਇਹਦੀ ਕਿੰਨੀ ਉਮਰ ਆ?
ਇਹਦੀ ਲਗਭਗ ਸੱਤ ਮਹੀਨਿਆਂ ਦੀ ਉਮਰ ਆ ਜੀ।
ਠੀਕ ਆ, ਸੱਤ ਮਹੀਨੇ ਦੀ ਉਮਰ ਆ।
ਹਾਂਜੀ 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 ਹਾਂਜੀ
ਇਹਦਾ ਕੋਈ ਪਤਾ ਕਿਹੜੇ ਸੀਮਨ ਦੀ ਹੈ?
ਹਾਂਜੀ ਹੈ ਤਾਂ ਪਤਾ, ਪਰ ਇਹਦਾ ਸੌਦਾ ਚੱਲੀ ਜਾਂਦਾ, ਚਲੋ ਆਪਾਂ ਪਾ ਦਿੰਦੇ ਆ ਵੀਡੀਓ ਵਿੱਚ ਹੀ।
ਠੀਕ ਹੈ, ਠੀਕ ਹੈ।
ਇਹ ਡੈਨਮਾਰਕ ਹੈ, ਇਹ ਵੀ ਚਾਲੀ ਇੱਕ ਵੀਹ ਦੀ ਹੈ ਜੀ।
ਚਾਲੀ ਇੱਕ ਵੀਹ ਦੀ ਹੈ।
ਹਾਂਜੀ ਹਾਂਜੀ।
ਤੇ ਮਦਰ ਰਿਕਾਰਡ ਕੋਈ ਇਹਦਾ?
ਇਹਦਾ ਸਤਾਈ ਪਲੱਸ ਦੱਸਿਆ ਮਾਲਕਾਂ ਨੇ।
ਠੀਕ ਆ, ਪੂਰੇ ਫੁੱਲ ਚੰਗੇ ਰਿਕਾਰਡ ਵਾਲੀ ਆ ਵੱਛੀ, ਦੱਸਦੀ ਆ ਵੱਛੀ ਦੀ ਵੇਲ ਬੂਲ ਵੀ ਪੂਰੀ ਫੁੱਲ ਆ।
ਹਾਂਜੀ ਹਾਂਜੀ ਹਾਂਜੀ। ਝੋਲੀ ਝੋਲੀ ਦਿਖਾ ਦਿਓ।
ਤੇ ਉਮਰ ਹੈਗੀ ਸਾਢੇ ਸੱਤ ਮਹੀਨੇ, ਸੱਤ ਮਹੀਨੇ ਉਮਰ।
ਨਹੀਂ, ਸੱਤ ਮਹੀਨੇ, ਸੱਤ ਮਹੀਨੇ ਮਾਲਕਾਂ ਦੇ ਦੱਸਣ ਦੇ ਆਪਣੇ।
ਠੀਕ ਆ, ਥਣ ਝੋਲੀ ਦਿਖਾਈ ਕਰਾ ਦੇ।
ਹਾਂਜੀ।
ਤੇ ਪਰ ਬਾਈ ਕਹਿੰਦਾ ਵੀ ਇਹਦਾ ਸੌਦਾ ਚੱਲੀ ਜਾਂਦਾ, ਕਿਸੇ ਭਰਾ ਨਾਲ ਗੱਲ ਚੱਲੀ ਜਾਂਦੀ ਹੈ ਵੀ ਬਾਕੀ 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 ਦਾਣਾ ਪਾਣੀ ਹੈ ਨਾ।
ਹਾਂ, ਜੇ ਕੋਈ ਆਪਣਾ ਸੌਦਾ ਹੋਇਆ ਨਹੀਂ ਬਾਕੀ। ਹਾਂਜੀ ਹਾਂਜੀ, ਉਹ ਰਿਸ਼ਤੇਦਾਰ ਆਪਣੇ ਫੋਨ ਲਾਈ ਜਾਂਦੇ ਸੀ।
ਤੇ ਹਾਂ, ਫੋਨ ਤੁਸੀਂ ਫੋਨ ਤੁਸੀਂ ਲਾ ਕੇ ਬਾਈ ਨੂੰ ਜ਼ਰੂਰ ਪੁੱਛ ਲਿਓ, ਇਹਦਾ ਮੁੱਲ ਵੀ ਬਾਈ ਕਹਿੰਦਾ ਵੀ ਆਪਾਂ ਫੋਨ ਤੇ ਰੱਖਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਫੋਨ ਤੇ ਇਹਦਾ ਮੁੱਲ ਕਰ ਲਾਂਗੇ।
ਤੇ ਹਾਂ, ਕਿਉਂਕਿ ਵੀਰ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਵੀਰ ਕਹਿੰਦਾ ਵੀ ਆਪਾਂ ਮੁੱਲ ਵੀ ਇਹਦਾ ਫੋਨ ਤੇ ਕਰਨਾ।
ਹਾਂਜੀ।
ਤੇ ਬਰੀਡ ਆ ਜਿਹੜੀ ਜਾਤ ਬਰੀਡ ਆ, ਤੇ ਬਾਕੀ ਤੁਹਾਨੂੰ ਦਿਸ ਰਹੀ ਆ।
ਵੇਖੋ ਬਾਕੀ। ਹਾਂਜੀ, ਦੰਦੋਂ ਖੀਰੀ ਹੈ ਜੀ।
ਤੇ ਮਦਰ ਰਿਕਾਰਡ ਆ ਜਿਹੜਾ ਬਾਈ ਨੇ ਦੱਸਿਆ ਸਤਾਈ ਪਲੱਸ।
ਹਾਂਜੀ, ਸਤਾਈ ਪਲੱਸ ਮਾਲਕ।
ਬੱਚੀ ਦੀ ਲੈਂਥ ਲੂੰਥ ਮਿੱਤਰੋ ਐ ਪੂਰੀ ਫੁੱਲ ਲੰਮੀ ਆ, ਗਾਈਆਂ ਵਾਂਗੂ ਲੰਮੀ ਧੌਣ ਆ, ਸੋਹਣੀ ਬਰੀਡ ਬਰੀਡ ਵਾਲੀ ਹੈ, ਹੈਨਾ ਬਾਈ?
ਹਾਂਜੀ, ਬਰੀਡਰ ਜੀ।
ਇਹਦੀ ਡਿਮਾਂਡ ਵੀ ਬਾਈ ਫੋਨ ਤੇ ਹੋਊਗੀ?
ਇਹਦੀ ਫੋਨ ਤੇ ਕਰ ਦਿਆਂਗੇ ਫਿਰ।
ਤੇ ਨੰਬਰ ਬੋਲ ਦੇ ਫਿਰ ਆਪਦਾ ਬਾਈ।
ਨੰਬਰ ਨੜਿੰਨਵੇਂ ਛੇ ਸਤਾਸੀ ਛੱਤੀ ਚਾਰ ਸੌ ਅਠਾਰਾਂ ਬਾਈ।
ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤਿੰਨ ਨੰਬਰ ਵਾਲੀ ਵੱਛੀ ਦੀ ਬਾਈ ਕਹਿੰਦਾ ਵੀ ਆਪਾਂ ਡਿਮਾਂਡ ਆ ਵੀ ਫੋਨ ਤੇ ਕਰਾਂਗੇ ਗੱਲ, ਤੇ ਫੋਨ ਲਾ ਕੇ ਤੁਸੀਂ ਪੁੱਛ ਸਕਦੇ ਆ। ਤੇ ਦੋ ਵੱਛੀਆਂ ਦੀ ਬਾਈ ਨੇ ਡਿਮਾਂਡ ਕਰੀ ਹੈ ਕਿ ਵੀਡੀਓ ਦੇ ਵਿੱਚ ਹੀ ਪੂਰੀਆਂ ਕੋਕਾ ਪੀਸ ਆ। ਥਣ ਥਣ ਤੁਹਾਨੂੰ ਦੇਖੋ ਤੁਸੀਂ, ਪਹਿਲੇ ਨੰਬਰ ਵਾਲੀ ਵੱਛੀ ਦੇ ਪੂਰੇ ਮੋਟੇ ਮੋਟੇ ਥਣ ਹੈ, ਰੰਗ ਪ੍ਰਿੰਟ ਪੂਰੀ ਬਾ ਕਮਾਲ ਹੈ, ਚਮਕ ਦਮਕ ਐ ਜਿਵੇਂ ਤੇਲ ਲਾਇਆ ਹੁੰਦਾ ਹੈ ਨਾ ਬਾਈ ਪਿੰਡੇ ਨੂੰ।
ਨਹੀਂ, ਬਸ ਜਿਵੇਂ ਲੈ ਕੇ ਆਂਦੀ ਹੈ ਜੀ ਉਦਾਂ ਹੀ ਆ।
ਹਾਂ, ਪੂਰੀਆਂ ਚਮਕਦੀਆਂ। ਸਹੀ ਗੱਲ ਹੈ। ਬਰੀਡ ਪੂਰੀ ਫੁੱਲ ਹੈ ਤੇ ਚਾਰੂ ਚੂਰੂ ਵੀ ਖੁਰਨੀ ਚ ਮੂੰਹ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਹਾਡੀ ਸੇਵਾ ਸੰਭਾਲ ਆ ਮਿੱਤਰੋ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਤੇ ਆਪਦੀ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਪਸ਼ੂ ਨੂੰ ਕੋਲੇ ਆ ਕੇ ਦੇਖਣ ਦਾ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਬਾਕੀ ਬਾਈ ਜੇ ਆਪਾਂ ਇਕੱਠੀਆਂ ਕੋਈ ਕਵੇ ਤਾਂ ਆਪਾਂ ਚਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਸਾਰੀ।
ਹਾਂਜੀ,
ਹਾਂਜੀ ਹਾਂਜੀ, ਤਿੰਨੇ ਹੀ।
ਠੀਕ ਹੈ, ਤਿੰਨੇ ਨਗ ਵਾਹ ਵੀ ਵਾਹ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਕਿਸੇ ਭਰਾ ਨੇ ਤਿੰਨੇ ਜਣ, ਹਾਂ ਠੀਕ ਹੈ, ਵੀ ਤਿੰਨ ਨਗ ਤੇ ਤਿੰਨੇ ਨਗ ਹੀ ਲੈਣੇ ਹੋਏ, ਬਾਈ ਕਹਿੰਦਾ ਵੀ ਆਪਾਂ ਚਾਲੀ ਹਜ਼ਾਰ ਰੁਪਏ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ।
ਆਪਾਂ ਇਹਦਾ ਮੁੱਲ ਵਿੱਚ ਪਾਇਆ ਨਹੀਂ ਵੈਸੇ, ਕੋਈ ਗੱਲ ਨਹੀਂ, ਆਪਾਂ ਫੋਨ ਤੇ ਗੱਲ ਕਰ ਲਾਂਗੇ ਉਦਾਂ। ਹਾਂਜੀ।
ਬਿਲਕੁਲ ਜਾਇਜ਼ ਡਿਮਾਂਡ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ ਜਿਹੜੇ ਵੀ।
ਬਾਕੀ ਬਾਈ ਕੋਈ ਮੰਨ ਲਾ ਕੋਈ ਨੁਕਸ ਹੋਵੇ ਆਪਾਂ ਦੇਣਦਾਰ ਹਾਂ, ਕਿਰਾਇਆ ਆਪਦਾ ਪੱਲਿਓਂ ਹਾਂਜੀ ਹਾਂਜੀ, ਆਪਾਂ ਪੱਲਿਓਂ ਕਿਰਾਇਆ ਲਾ ਕੇ ਵਾਪਸ ਲੈ ਆਵਾਂਗੇ, ਪੈਸੇ ਅਗਲੇ ਦੇ ਗੂਗਲ ਪੇ ਕਰਕੇ ਵਾਪਸ।
ਠੀਕ ਹੈ, ਜਾਣੀ ਕਿ ਗਾਰੰਟੀ ਆ ਪੂਰੀ। ਠੀਕ ਹੈ, ਠੀਕ ਹੈ। ਲਓ ਠੀਕ ਹੈ, ਵੀ ਜੇ ਕਿਸੇ ਪਸ਼ੂ ਦੇ ਕੋਈ ਗੰਢ ਮਰੋੜੀ ਹੋਵੇ ਜਾਂ ਵਾਧੂ ਫੋੜ ਛਾਂਗ ਹੋਵੇ।
ਹਾਂਜੀ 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 ਹਾਂਜੀ। ਨਾ ਜੀ ਨਾ ਨਾ, ਦੰਦੋਂ ਖੀਰੀਆਂ ਬਿਲਕੁਲ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਫੁੱਲ ਗਾਰੰਟੀ ਆ, ਇਦੂ ਗਾਰੰਟੀ ਤਾਂ ਫਿਰ ਕੀ ਹੋ ਸਕਦੀ ਹੈ। ਬਾਈ ਕਹਿੰਦਾ ਵੀ ਜੇ ਕਿਸੇ ਨੂੰ ਕੋਈ ਕਮੀ ਲੱਗੀ ਤੇ ਆਪਾਂ ਵੱਛੀ ਵਾਪਸ ਲਿਆਵਾਂਗੇ।
ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਲਓ। ਧੰਨਵਾਦ, ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।